ਜੀ ਬਾਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਬੱਕਰੀਆਂ ਨੂੰ ਲੀਵਰ ਟੌਨਿਕ ਕਦੋਂ, ਕਿਵੇਂ ਅਤੇ ਕਿੰਨੀ ਮਾਤਰਾ ਵਿੱਚ ਦੇ ਸਕਦੇ ਹਾਂ, ਇਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਆਪਾਂ ਬੱਕਰੀਆਂ ਦਾ ਕੰਮ ਕਰਦੇ ਹਾਂ ਤਾਂ ਕਈ ਵਾਰ ਇਦਾਂ ਹੁੰਦਾ ਵੀ ਆਪਾਂ ਲੀਵਰ ਟੌਨਿਕ ਦੇ ਲਈ ਪੰਜ ਲੀਟਰ ਗੇਲਣ ਆਪਾਂ ਲੈ ਆਉਂਦੇ ਹਾਂ ਤੇ ਆਪਾਂ ਲਗਾਤਾਰ ਜਿਹੜਾ ਬੱਕਰੀਆਂ ਨੂੰ ਲੀਵਰ ਟੌਨਿਕ ਆ ਉਹ ਦਿੰਦੇ ਰਹਿੰਦੇ ਹਾਂ ਵੀ ਬੱਕਰੀਆਂ ਨੂੰ ਭੁੱਖ ਲੱਗਦੀ ਰਹੇ ਤੇ ਬੱਕਰੀਆਂ ਵੱਧ ਖਾਣ ਪੀਣ, ਤਾਂ ਇਹਦੇ ਵਿੱਚ ਆਪਣਾ ਨੁਕਸਾਨ ਹੋ ਸਕਦਾ, ਕਿਉਂਕਿ ਜੇਕਰ ਆਪਾਂ ਲਗਾਤਾਰ ਰੂਟੀਨ ਦੇ ਵਿੱਚ ਲੀਵਰ ਟੌਨਿਕ ਦੇਵਾਂਗੇ ਬੱਕਰੀਆਂ ਨੂੰ ਤਾਂ ਉਹਦੇ ਨਾਲ ਬੱਕਰੀਆਂ ਦਾ ਇਮਿਊਨਿਟੀ ਸਿਸਟਮ ਕਮਜ਼ੋਰ ਹੋ ਜਾਂਦਾ ਤੇ ਬੱਕਰੀ ਬਿਮਾਰ ਹੋ ਜਾਂਦੀ ਆ। ਤੇ ਕਈ ਵਾਰ ਇਦਾਂ ਵੀ ਹੁੰਦਾ ਵੀ ਜਦੋਂ ਬੱਕਰੀ ਬਿਮਾਰ ਹੋ ਜਾਂਦੀ ਆ ਤਾਂ ਉਹ ਜਲਦੀ ਠੀਕ ਵੀ ਨਹੀਂ ਹੁੰਦੀ, ਕਿਉਂਕਿ ਉਹਦਾ ਇਮਿਊਨਿਟੀ ਸਿਸਟਮ ਕਮਜ਼ੋਰ ਹੁੰਦਾ ਤੇ ਉਹ ਰਿਕਵਰ ਹੋਣ ਵਿੱਚ ਵੀ ਸਮਾਂ ਲਗਾ ਦਿੰਦੀ ਆ, ਤਾਂ ਓਨਾ ਟਾਈਮ ਆਪਣਾ ਦਵਾ ਦਵਾਈਆਂ ਦੇ ਉੱਪਰ ਜਿਹੜਾ ਖਰਚ ਹੁੰਦਾ ਰਹਿੰਦਾ। ਸੋ ਇਸ ਲਈ ਲਗਾਤਾਰ ਕਦੇ ਵੀ ਬੱਕਰੀਆਂ ਨੂੰ ਲੀਵਰ ਟੌਨਿਕ ਨਹੀਂ ਦੇਣਾ ਚਾਹੀਦਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਲੀਵਰ ਟੌਨਿਕ ਜਿਹੜਾ ਕਦੋਂ ਦੇਣਾ ਚਾਹੀਦਾ ਤੇ ਕਦੋਂ ਨਹੀਂ ਦੇਣਾ ਚਾਹੀਦਾ। ਜਦੋਂ ਆਪਾਂ ਬੱਕਰੀਆਂ ਦੀ ਡੀਵਾਰਮਿੰਗ ਕਰਦੇ ਹਾਂ ਤਾਂ ਉਸ ਤੋਂ ਬਾਅਦ ਲੀਵਰ ਟੌਨਿਕ ਦੇਣਾ ਚਾਹੀਦਾ। ਜਦੋਂ ਆਪਾਂ ਬੱਕਰੀਆਂ ਡੀਵਾਰਮਿੰਗ ਕਰਦੇ ਹਾਂ ਤਾਂ ਉਸ ਤੋਂ ਅਗਲੇ ਦਿਨ ਤੋਂ ਆਪਾਂ ਜਿਹੜਾ ਲੀਵਰ ਟੌਨਿਕ ਸਟਾਰਟ ਕਰ ਸਕਦੇ ਹਾਂ। ਪੰਜ ਛੇ ਦਿਨ ਲਗਾਤਾਰ ਆਪਾਂ ਬੱਕਰੀਆਂ ਨੂੰ ਲੀਵਰ ਟੌਨਿਕ ਦੇ ਸਕਦੇ ਹਾਂ, ਕਿਉਂਕਿ ਡੀਵਾਰਮਿੰਗ ਵਾਲੀ ਮੈਡੀਸਨ ਨਾਲ ਬੱਕਰੀਆਂ ਦੇ ਲੀਵਰ ਉੱਪਰ ਇੱਕ ਦੋ ਪਰਸੈਂਟ ਇਫੈਕਟ ਪੈਂਦਾ ਤੇ ਉਹ ਲੀਵਰ ਟੌਨਿਕ ਨਾਲ ਜਿਹੜਾ ਸਹੀ ਹੋ ਜਾਂਦਾ। ਇੱਕ ਜਿਵੇਂ ਹੁਣ ਬਈ ਗਰਮੀ ਦਾ ਮੌਸਮ ਆ ਤੇ ਗਰਮੀਆਂ ਦੇ ਵਿੱਚ ਹੁਮਸ ਜਿਹੀ ਬਣ ਜਾਂਦੀ ਹੈ, ਜਾਂ ਵੈਸੇ ਜਿਹੜੇ ਬੱਕਰੀਆਂ ਇਹ ਸਟ੍ਰੈਸ ਫੀਲ ਕਰ ਜਾਂਦੀਆਂ ਜ਼ਿਆਦਾ ਗਰਮੀ ਕਾਰਨ, ਤੇ ਇਹਦਾ ਕਰਕੇ ਬੱਕਰੀਆਂ ਖਾਣ ਪੀਣ ਘੱਟ ਕਰ ਦਿੰਦੀਆਂ, ਤਾਂ ਉਸ ਹਾਲਤ ਵਿੱਚ ਵੀ ਆਪਾਂ ਬੱਕਰੀਆਂ ਨੂੰ ਲੀਵਰ ਟੌਨਿਕ ਦੇ ਸਕਦੇ ਹਾਂ। ਇੱਕ ਆਪਾਂ ਤੁਹਾਨੂੰ ਹੋਰ ਦੱਸ ਦਿੰਨੇ ਆ ਵੀ ਕਈ ਵਾਰ ਬੱਕਰੀ ਬਿਮਾਰ ਹੋ ਜਾਂਦੀ ਆ ਤੇ ਬੱਕਰੀ ਬਿਮਾਰ ਹੋਣ ਕਰਕੇ ਤਾਂ ਉਹ ਦਵਾਈ ਗਰਮ ਹੋਣ ਕਰਕੇ ਵੀ ਕਈ ਵਾਰ ਬੱਕਰੀਆਂ ਦੇ ਲੀਵਰ ਤੇ ਇਫੈਕਟ ਪਾ ਜਾਂਦਾ। ਤੇ ਜਦੋਂ ਬੱਕਰੀ ਸਹੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਆਪਾਂ ਜਦੋਂ ਬੱਕਰੀ ਸਹੀ ਹੋ ਜਾਂਦੀ ਹੈ ਉਸ ਤੋਂ ਬਾਅਦ ਬੱਕਰੀ ਜਿਹੜੀ ਖਾਣ ਪੀਣ ਘੱਟ ਕਰ ਦਿੰਦੀ ਆ, ਵੀ ਬਿਮਾਰੀ ਤੋਂ ਤਾਂ ਠੀਕ ਹੋ ਜਾਂਦੀ ਪਰ ਥੋੜ੍ਹਾ ਬਹੁਤਾ ਜਿਹੜਾ ਖਾਣ ਪੀਣ ਘੱਟ ਕਰ ਦਿੰਦੀ ਆ, ਤਾਂ ਉਸ ਹਾਲਤ ਵਿੱਚ ਆਪਾਂ ਬੱਕਰੀ ਨੂੰ ਲੀਵਰ ਟੌਨਿਕ ਦੇ ਸਕਦੇ ਹਾਂ, ਪਰ ਲਗਾਤਾਰ ਕਦੇ ਵੀ ਨਹੀਂ ਦੇਣਾ, ਦੋ ਜਾਂ ਤਿੰਨ ਦਿਨ ਲਗਾਤਾਰ ਦੇਣਾ ਚਾਹੀਦਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਇੱਕ ਬੱਕਰੀ ਨੂੰ ਕਿੰਨੀ ਮਾਤਰਾ ਵਿੱਚ ਲੀਵਰ ਟੌਨਿਕ ਦੇਣਾ ਚਾਹੀਦਾ।
ਵੀ ਬੱਕਰੀ ਨੂੰ ਜਦੋਂ ਲੀਵਰ ਟੌਨਿਕ ਦੇਣਾ ਤਾਂ ਉਹ ਬੋਡੀ weight ਦੇ ਹਿਸਾਬ ਨਾਲ ਹੀ ਦੇਣਾ। ਪੰਜ ਕਿਲੋ ਬੋਡੀ weight ਨੂੰ ਤਿੰਨ ਐਮ ਐਲ ਆਪਾਂ ਲੀਵਰ ਟੌਨਿਕ ਦੇ ਸਕਦੇ ਹਾਂ। ਜਿੰਨਾ ਵੀ ਆਪਣੀ ਬੱਕਰੀ ਦਾ ਬੋਡੀ weight ਹੈਗਾ ਤਾਂ ਬੋਡੀ weight ਦੇ ਹਿਸਾਬ ਨਾਲ ਆਪਾਂ ਜਿਹੜਾ ਬੱਕਰੀ ਨੂੰ ਲੀਵਰ ਟੌਨਿਕ ਦੇ ਸਕਦੇ ਹਾਂ। ਚਾਹੇ ਬੱਚਾ ਚਾਹੇ ਬੱਕਰੀ ਵੱਡੀ, ਜਿੰਨਾ ਉਹਦਾ ਬੋਡੀ weight ਹੋਊਗਾ ਉਹਦੇ ਹਿਸਾਬ ਨਾਲ ਜਿਹੜਾ ਆਪਾਂ ਬੱਕਰੀਆਂ ਨੂੰ ਲੀਵਰ ਟੌਨਿਕ ਦੇ ਸਕਦੇ ਹਾਂ। ਤੇ ਕਦੋਂ ਨਹੀਂ ਦੇ ਸਕਦੇ ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਈ ਵਾਰ ਬੱਕਰੀ ਬਿਮਾਰ ਹੋ ਜਾਂਦੀ ਆ ਤੇ ਇੱਕ ਤਾਂ ਬੱਕਰੀ ਬਿਮਾਰ ਹੁੰਦੀ ਆ, ਉਸ ਨੂੰ ਆਪਾਂ ਦਵਾਈਆਂ ਦੇ ਰਹੇ ਹੁੰਦੇ ਆ, ਪਰ ਨਾਲ ਹੀ ਆਪਾਂ ਜਿਹੜਾ ਲੀਵਰ ਟੌਨਿਕ ਦੇ ਦਿੰਦੇ ਆ, ਤਾਂ ਉਸ ਹਾਲਤ ਵਿੱਚ ਵੀ ਲੀਵਰ ਟੌਨਿਕ ਨਹੀਂ ਦੇਣਾ ਚਾਹੀਦਾ। ਜਦੋਂ ਬੱਕਰੀ ਠੀਕ ਹੋ ਜਾਂਦੀ ਆ ਉਦੋਂ ਆਪਾਂ ਜਿਹੜਾ ਲੀਵਰ ਟੌਨਿਕ ਆ ਦੇ ਸਕਦੇ ਆ। ਤਾਂ ਜਾਂ ਜਿਵੇਂ ਗਰਮੀਆਂ ਦੇ ਮੌਸਮ ਵਿੱਚ ਬੱਕਰੀ ਘੱਟ ਖਾਂਦੀ ਪੀਂਦੀ ਆ, ਉਦੋਂ ਆਪਾਂ ਲੀਵਰ ਟੌਨਿਕ ਦੇ ਸਕਦੇ ਆ। ਬਾਕੀ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਮਹੀਨੇ ਦੇ ਵਿੱਚ ਆਪਾਂ ਦਸ ਦਿਨ ਹੀ ਜਿਹੜਾ ਲੀਵਰ ਟੌਨਿਕ ਆ ਦੇ ਸਕਦੇ ਆ, ਲਗਾਤਾਰ ਕਦੇ ਵੀ ਨਹੀਂ ਦੇ ਸਕਦੇ। ਜਾਂ ਤਾਂ ਆਪਾਂ ਮਹੀਨੇ ਦੇ ਵਿੱਚ ਦਸ ਦਿਨ ਦੇ ਸਕਦੇ ਆ, ਜਾਂ ਆਪਾਂ ਇਦਾਂ ਕਰ ਸਕਦੇ ਹਾਂ ਵੀ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਦਿਨ ਆਪਾਂ ਬੱਕਰੀਆਂ ਨੂੰ ਲੀਵਰ ਟੌਨਿਕ ਦੇ ਸਕਦੇ ਹਾਂ। ਸੋ ਇਸ ਤਰ੍ਹਾਂ ਜਿਹੜਾ ਆਪਾਂ ਬੱਕਰੀਆਂ ਨੂੰ ਲੀਵਰ ਟੌਨਿਕ ਦੇ ਸਕਦੇ ਹਾਂ। ਜਦੋਂ ਵੀ ਬੱਕਰੀਆਂ ਨੂੰ ਲੀਵਰ ਟੌਨਿਕ ਦੇਣਾ ਤਾਂ ਸਹੀ ਢੰਗ ਨਾਲ ਦੇਣਾ ਚਾਹੀਦਾ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਤੇ ਇਹਦੇ ਲਈ ਆਪਾਂ ਕਿਹੜੀ ਮੈਡੀਸਿਨ ਵਰਤ ਸਕਦੇ ਹਾਂ, ਤਾਂ ਆਪਾਂ ਵੀ ਲੀਵਰ ਟੌਨਿਕ ਦੇ ਲਈ ਕੋਈ ਵੀ ਜਿਹੜੀ ਆਪਾਂ ਪਸ਼ੂਆਂ ਲਈ ਲੀਵਰ ਟੌਨਿਕ ਵਰਤਦੇ ਹਾਂ ਉਹ ਆਪਾਂ ਦੇ ਸਕਦੇ ਹਾਂ। ਆਪਾਂ ਨੂੰ ਮੈਡੀਕਲ ਸਟੋਰ ਤੋਂ ਆਮ ਹੀ ਜਿਹੜਾ ਲੀਵਰ ਟੌਨਿਕ ਮਿਲ ਜਾਂਦਾ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।